ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ News Public Update ਤੋਂ ਪੰਕਜ ਚੱਢਾ। ਤੁਹਾਡੇ ਨਾਲ ਅੱਜ ਕੋਈ ਖਬਰ ਸ਼ੇਅਰ ਕਰਨ ਲਈ ਤੁਹਾਡੇ ਨਾਲ ਰੂਬਰੂ ਨਹੀਂ ਹੋਇਆ, ਸਿਰਫ ਇਸ ਇੱਕ ਸ਼ਹਿਰ ਨਿਵਾਸੀਆਂ ਨੂੰ ਜਾਣਕਾਰੀ ਦੇਣ ਹਿੱਤ ਤੁਹਾਡੇ ਰੂਬਰੂ ਹੋਇਆ ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚ ਸਕੇ, ਕਿਉਂਕਿ ਜਿਹੜਾ ਪੋਸਟ ਆਫਿਸ ਲਾਂਡਰਾ ਰੋਡ ਦੇ ਉੱਪਰ ਅਕਾਲੀ ਦਫ਼ਤਰ ਗੁਰਦੁਆਰਾ ਰੋਡ ਤੇ ਚੱਲਦਾ ਸੀ, ਉਹ ਸ਼ਿਫਟ ਹੋ ਕੇ ਬਿਲਡਿੰਗ ਉਸਦੀ ਕਿਲਾ ਕੰਪਲੈਕਸ ਖਰੜ ਦੇ ਵਿੱਚ ਆ ਗਈ ਹੈ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਪੋਸਟ ਆਫਿਸ ਵਰਕਿੰਗ ਕੰਡੀਸ਼ਨ 'ਚ ਸ਼ੁਰੂ ਹੋ ਗਿਆ ਤੇ ਇੱਥੇ ਕੰਮ ਲਗਾਤਾਰ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਇਹਦੀ ਅੱਜ ਇਹਦੀ ਜਾਣਕਾਰੀ ਦੇਣਾ ਬਹੁਤ ਅਹਿਮ ਸੀ, ਕਿਉਂਕਿ ਲੋਕੀ ਜਿਹੜੇ ਬਜ਼ੁਰਗ ਜਾਂ ਕੋਈ ਹੋਰ ਜਿਨ੍ਹਾਂ ਨੇ ਕੰਮਾਂ ਕਾਰਾਂ ਨਾਲ ਜਿਹੜਾ ਪੋਸਟ ਆਫਿਸ ਡਾਕਘਰ ਨਾਲ ਕੰਮ ਪੈਂਦਾ, ਉਹ ਆ ਕੇ ਆਪਣਾ ਕੰਮ ਇੱਥੋਂ ਕਰਾ ਸਕਣ। ਇਹਦਾ ਮ- ਜਿਹੜੀ ਇਹਦੀ ਲੋਕੇਸ਼ਨ ਹੈ, ਤੁਸੀਂ ਦੇਖੋ ਮੇਰੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਕਿਲਾ ਚੁੰਗੀ ਹੈ, ਉਸ ਤੋਂ ਜਾਂ ਆਪਾਂ ਕਹੀਏ ਤਾਂ ਖਰੜ ਵੱਲ ਜਾਂਦੇ ਹੋਏ ਚੰਡੀਗੜ੍ਹ ਤੋਂ ਜਦ ਅਸੀਂ ਪਿੱਲਰ ਨੰਬਰ ਤਿਹੱਤਰ ਦੇ ਕੋਲ ਪਹੁੰਚਦੇ ਹਾਂ ਤੇ ਤਿਹੱਤਰ ਨੰਬਰ ਪਿੱਲਰ, ਤਿਹੱਤਰ ਪਿੱਲਰ ਨੰਬਰ ਤੋਂ ਆਪਾਂ ਲੈਫਟ ਸਾਈਡ ਨੂੰ ਕਿਲਾ ਕੰਪਲੈਕਸ ਮਾਰਕੀਟ ਦੇ ਵਿੱਚ ਜਿੱਦਾਂ ਹੀ ਐਂਟਰ ਕਰਾਂਗੇ, ਉਸ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਚੱਲਦੇ ਹੋਏ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਡਾਕਘਰ ਹੈ ਸਾਡਾ, ਉਹ ਕਿੱਥੇ ਸਥਿਤ ਹੈ। ਜਿਉਂ ਹੀ ਆਪਾਂ ਥੋੜ੍ਹੀ ਜਿਹੀ ਅੱਗੇ ਜਾਵਾਂਗੇ ਤਾਂ ਇਹ ਜਿਹੜੀ ਦੁਕਾਨਾਂ ਫਰੰਟ 'ਤੇ ਨੇ, ਇਹਦੀ ਬੈਕ ਸਾਈਡ 'ਤੇ ਜਿਉਂ ਹੀ ਸੱਜੇ ਹੱਥ ਨੂੰ ਅਸੀਂ ਮੁੜਾਂਗੇ ਤਾਂ ਤੁਸੀਂ ਦੇਖੋਗੇ ਕਿ ਜਿਹੜੀ ਖਰੜ ਦੀ ਡਾਕਖਾਨੇ ਦੀ ਨਵੀਂ ਬਿਲਡਿੰਗ ਹੈ, ਉਹ ਤੁਹਾਨੂੰ ਨਜ਼ਰ ਆਵੇਗੀ, ਕਿਉਂਕਿ ਇਹ ਜਿਹੜਾ ਏਰੀਆ ਹੈ, ਇਹ ਕਿਲਾ ਕੰਪਲੈਕਸ ਮਾਰਕੀਟ ਹੈ। ਇਹਦੇ ਵਿੱਚ ਜਿੱਥੇ ਪੋਸਟ ਆਫਿਸ ਸਥਿਤ ਹੈ, ਉੱਥੇ ਇਹ ਵੀ ਸਹੂਲਤ ਹੈ ਕਿ ਜਿਹੜੀਆਂ ਗੱਡੀਆਂ ਵਗੈਰਾ ਖੜ੍ਹਨ ਲਈ ਜਗ੍ਹਾ, ਵਾਹੀਕਲ ਖੜ੍ਹਨ ਲਈ ਜਗ੍ਹਾ ਹੈ, ਕਿਉਂਕਿ ਪੁਰਾਣੀ ਜਿਹੜੀ ਜਿਹੜਾ ਏਰੀਆ ਪੁਰਾਣਾ ਜਿੱਥੇ ਪੋਸਟ ਆਫਿਸ ਸੀ ਲਾਂਡਰਾ ਰੋਡ ਦੇ ਉੱਪਰ ਗੁਰਦੁਆਰਾ ਅਕਾਲੀ ਦਫ਼ਤਰ ਗੁਰਦੁਆਰਾ ਰੋਡ 'ਤੇ, ਉੱਥੇ ਪਾਰਕਿੰਗ ਦੀ ਸਮੱਸਿਆ ਲੋਕਾਂ ਨੂੰ ਬਹੁਤ ਆਉਂਦੀ ਸੀ। ਅਤੇ ਤੁਸੀਂ ਦੇਖ ਸਕਦੇ ਹੋ ਕਿ ਚੌੜੀ ਸੜਕਾਂ ਨੇ ਜਿੱਥੇ ਹੀ ਵਹੀਕਲ ਕੋਈ ਵੀ ਆਪਣਾ ਪਾਰਕ ਕਰਕੇ ਆਪਣਾ ਜਿਹੜਾ ਡਾਕਖਾਨੇ ਦਾ ਜਿਹੜਾ ਉਹਦਾ ਕੰਮ ਹੈ, ਉਹ ਕਰਵਾ ਸਕਦਾ ਹੈ। ਸਾਡੇ ਨਾਲ ਨਵੇਂਦੂ ਸ਼ਰਮਾ ਜੀ ਨੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਇਹ ਕੀ ਕਹਿੰਦੇ ਨੇ, ਇੱਥੇ ਪੋਸਟ ਆਫਿਸ ਜਿਹੜਾ ਸ਼ਿਫਟ ਹੋਇਆ ਤੇ ਲੋਕਾਂ ਨੂੰ ਕੀ ਸਹੂਲਤ ਮਿਲੇਗੀ ਇੱਥੇ, ਤੇ ਜਿਹੜਾ ਪਹਿਲਾਂ ਪੋਸਟ ਆਫਿਸ ਸੀ ਉਹਦੀ ਕਿਆ ਸਮੱਸਿਆ ਸੀ ਔਰ ਇੱਥੇ ਕੀ ਇੱਥੇ ਬੜ੍ਹੋਤਰੀ ਹੋਈ ਹੈ ਉਸ ਪੋਸਟ ਆਫਿਸ ਦੇ ਆਉਣ ਨਾਲ, ਤੇ ਕੰਮਕਾਰ ਕਿੱਦਾਂ ਵਧੇਗਾ ਵਧੇਗਾ ਪੋਸਟ ਆਫਿਸ।
ਨਮਸਕਾਰ ਜੀ, ਪਹਿਲਾਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਪਹਿਲਾਂ ਪੋਸਟ ਆਫਿਸ ਸੀ, ਉਹ ਸੜਕ ਦੇ ਉੱਤੇ ਸੀ ਅਤੇ ਪਾਰਕਿੰਗ ਦੀ ਬੜੀ ਦਿੱਕਤ ਆਉਂਦੀ ਸੀ ਕਿ ਜਿਹੜੇ ਵੀ ਵਹੀਕਲ ਆਉਂਦੇ ਸੀ, ਹੈ ਨਾ, ਤਾਂ ਉੱਥੇ ਪਾਰਕਿੰਗ ਦੀ ਸਮੱਸਿਆ ਬੜੀ ਜ਼ਿਆਦਾ ਸੀ। ਇੱਥੇ ਖੁੱਲ੍ਹਾ ਮਾਹੌਲ ਹੈ ਕਿ ਜਿੱਦਾਂ ਮਰਜ਼ੀ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈ। ਜੇ ਬੰਦੇ ਨੇ ਦਸ ਮਿੰਟ ਲਾਉਣੇ ਵੀ ਹੈ, ਕੋਈ ਪਲੈਨ ਵੀ ਸਮਝਣਾ ਜਾਂ ਕੁਛ ਵੀ ਸਮਝਣਾ, ਉਹ ਆ ਸਕਦਾ ਅਤੇ ਟਾਈਮ ਲਗਾ ਸਕਦਾ ਇੱਥੇ। ਕਿ ਐਵੇਂ ਇੱਦਾਂ ਨਹੀਂ ਹੈ ਕਿ ਪਿੱਛੋਂ ਹੋਰਨ ਵੱਜੂਗਾ ਕਿ ਗੱਡੀ ਮੈਂ ਚੱਕ। ਪਹਿਲਾਂ ਇਸ ਚੀਜ਼ ਨਾਲ ਕਿ ਬੰਦਾ ਆਉਂਦਾ ਸੀ, ਉਹਦੇ ਕੋਲ ਟਾਈਮ ਅੱਜ ਦੀ ਡੇਟ 'ਚ ਉਹ ਕੱਢ ਕੇ ਆਉਂਦਾ ਤਾਂ ਪਿੱਛੋਂ ਗੱਡੀਆਂ ਵਾਲੇ ਹੋਰਨ ਮਾਰਦੇ ਸੀ, ਟਰੈਫਿਕ ਦੀ ਬੜੀ ਦਿੱਕਤ ਸੀ। ਇੱਥੇ ਇਸ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੈ, ਜਿਵੇਂ ਮਰਜ਼ੀ ਆਓ, ਖੁੱਲ੍ਹਾ ਮਾਹੌਲ ਹੈ, ਜਿੱਥੇ ਮਰਜ਼ੀ ਗੱਡੀ ਪਾਰਕ ਕਰੇ ਬੰਦਾ। ਅਤੇ ਮੇਨ ਗੱਲ ਕਿ ਇੱਥੇ ਸਿਰਫ ਪੋਸਟ ਆਫਿਸ ਹੀ ਹੈ ਜਿਹੜਾ ਹੈ ਕਿ ਪੋਸਟ ਆਫਿਸ ਦੀ ਜਿਹੜੀ ਵੀ ਆਏਗੀ ਇੱਥੇ ਪਾਰਕਿੰਗ ਦਾ ਪੋਸਟ ਆਫਿਸ ਦਾ ਕੰਮ ਕਰਾਉਣ ਆਏਗੀ।
ਤੇ ਇੱਕ ਗੱਲ ਹੋਰ ਨਵਿੰਦਰ ਜੀ, ਮੈਂ ਇਹ ਤੁਹਾਡੇ ਨਾਲ ਪੁੱਛਣਾ ਚਾਹਾਂਗਾ, ਜਿੱਦਾਂ ਜਿਹੜੇ ਪਹਿਲੇ ਪੁਰਾਣੇ ਪੋਸਟ ਆਫਿਸ ਦੇ ਵਿੱਚ ਕੰਮ ਚੱਲਦੇ ਸੀ, ਉਹ ਸਾਰੇ ਹੀ ਸਹੂਲਤਾਂ ਇੱਥੇ, ਜਿੱਦਾਂ ਕਿ ਆਧਾਰ ਕਾਰਡ ਵਗੈਰਾ ਦਾ ਜਿਹੜਾ ਸੈਂਟਰ ਵੀ ਸੀ ਉੱਥੇ ਪੋਸਟ ਆਫਿਸ, ਇੱਥੇ ਵੀ ਉਹੀ ਸ਼ਿਫਟ ਹੋ ਗਿਆ ਉੱਥੇ?
ਜੀ ਜੀ ਬਿਲਕੁਲ, ਉਹ ਜਿਹੜਾ ਸਾਰੇ ਸੁਵਿਧਾਵਾਂ ਸੀ ਜਿਹੜੀਆਂ ਉਸ ਤਰੀਕੇ ਨਾਲ ਹੀ ਇੱਥੇ ਆਰੰਭ ਹੋ ਗਈਆਂ ਕਿ ਜਿੱਦਾਂ ਸਾਡਾ ਆਫਿਸ ਵੀ ਸੀ ਪਹਿਲਾਂ ਪੋਸਟ ਆਫਿਸ ਦੇ ਸਾਹਮਣੇ ਸੀ, ਅਸੀਂ ਵੀ ਪੋਸਟ ਆਫਿਸ ਚੇਂਜ ਹੁੰਦਾ ਤਾਂ ਅਸੀਂ ਵੀ ਆਪਣੇ ਆਪ ਨੂੰ ਚੇਂਜ ਕਰ ਲਿਆ, ਅਸੀਂ ਵੀ ਆਪਣਾ ਆਫਿਸ ਪੋਸਟ ਆਫਿਸ ਦੇ ਬਿਲਕੁਲ ਨਾਲ ਹੀ ਲਿਆਏ ਹਾਂ ਕਿ ਜਿਹੜੇ ਉੱਥੇ ਪੋਸਟ ਆਫਿਸ ਦੇ ਜਿੱਦਾਂ ਕਈ ਫੋਰਮ ਵਗੈਰਾ ਫਿਲ ਨਹੀਂ ਹੁੰਦੇ ਤਾਂ ਜਾਂ ਕੁਛ ਵੀ ਜਿਹੜੇ ਵੀ ਹੈਗੇ ਆ ਸੁਵਿਧਾਵਾਂ, ਅਸੀਂ ਆਪਣੇ ਵੱਲ ਤੋਂ ਵੀ ਐਡ ਔਨ ਕਰਦੇ ਹਾਂ ਇੱਥੇ।
ਤਾਂ ਇੱਥੇ ਮਕਸਦ ਸੀ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਡਾ ਮਕਸਦ ਸਿਰਫ ਕੋਈ ਖਬਰ ਕਰਨਾ ਨਹੀਂ ਸੀ ਅੱਜ। ਅੱਜ ਸਾਡਾ ਮਕਸਦ ਸੀ ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਇਹ ਪੁਰਾਣਾ ਪੋਸਟ ਆਫਿਸ ਇੱਥੇ ਕਿਲ੍ਹਾ ਕੰਪਲੈਕਸ ਦੇ ਵਿੱਚ ਸ਼ਿਫਟ ਹੋ ਗਿਆ, ਉਸ ਨੂੰ ਉਸ ਦੀ ਜਾਣਕਾਰੀ ਸ਼ਹਿਰ ਨੂੰ ਦੇਣ ਲਈ। ਤੇ ਮੈਂ ਸਾਰੇ ਆਪਣੇ ਸਰੋਤਿਆਂ ਨੂੰ ਤੇ ਜਿਹੜੇ ਵੀ ਇਸ ਇਸ ਜਾਣਕਾਰੀ ਨੂੰ ਦੇਖਣਗੇ, ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਸਾਡੇ ਜਿਹੜਾ ਚੈਨਲ ਹੈ News Public Update, at the rate ਜਿਹੜਾ ਸਾਡਾ ਹੈਗਾ at the rate news public update, ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਕਿ ਜਿਹੜੀਆਂ ਹੋਰ ਜਾਣਕਾਰੀਆਂ ਵੀ ਤੁਹਾਡੇ ਤੱਕ ਲਗਾਤਾਰ ਅਸੀਂ ਪਹੁੰਚਾਉਂਦੇ ਰਹੀਏ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਮੈਂ ਤੁਹਾਡਾ ਆਪਣਾ ਪੰਕਜ ਚੱਢਾ, ਨਿਊਜ਼ ਪਬਲਿਕ ਅਪਡੇਟ ਤੋਂ।